ਇੱਥੇ ਪੰਦਰਾਂ ਸੋਲਾਂ ਲੀਟਰ ਦੇਊ ਹੱਸ ਕੇ।
ਅੱਛਾ, ਪੰਦਰਾਂ ਸੋਲਾਂ ਦੀ ਉਮੀਦ ਹੈ ਇਸ ਵਾਰ।
ਹਾਂਜੀ ਹਾਂਜੀ।
ਤੇ ਚੋਣ ਚ ਕਿਵੇਂ ਰਹੀ ਹੈਗੀ, ਵਧੀਆ ਰਹੀ ਹੈਗੀ?
ਵਧੀਆ ਜੀ ਵਧੀਆ, ਕੋਈ ਚੋਲੇ, ਬੁੜੀ ਚੋਲੇ, ਬੰਦਾ ਚੋਲੇ।
ਸੀਲ ਰਹੀ ਹੈਗੀ?
ਹਾਂ, ਸੀਲ, ਹਾਂ।
ਤੇ ਦੁੱਧ ਉਹ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦਾ ਸੀਮਨ ਲੱਗਿਆ ਵਾ, ਜਾਂ ਤਾਂ ਨਾਗ ਦਾ ਜਾਂ ਪਿਸਟਲ ਇਹਨਾਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਉਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਦੂਜਾ ਸੂਆ ਸੂਣਾ, ਕੁਛ ਕੁ ਦਿਨ ਹਜੇ ਇਹਦੇ ਬਾਕੀ ਆ, ਹਫ਼ਤੇ ਕੁ ਦੀ ਤਕਰੀਬਨ ਇਹ ਕੱਚੀ ਆ ਹਜੇ। ਕੱਦ ਕਾਠ ਬਹੁਤ ਹੈਗਾ, ਪੂਰੀ ਫੁੱਲ ਰਾਜੀ ਆ, ਚੰਗੀ ਸੰਭੀ ਬਲੀ ਹੈਗੀ। ਫੇਸ ਸੋਹਣਾ, ਬਾਡੀ ਬਣਤਰ ਬਹੁਤ ਚੰਗੀ ਆ। ਤੇ ਬਾਈਆਂ ਦਾ ਨਾ ਪਸ਼ੂਆਂ ਵਾਲਾ ਜਿਹੜਾ ਪਾਸਾ ਗਾ, ਉਹ ਪਿਛਲੇ ਪਾਸੇ ਆ, ਇੱਥੇ ਕੋਈ ਆਉਂਦਾ ਜਾਂਦਾ ਨਹੀਂ, ਤਾਂ ਕਰਕੇ ਨਾ ਇਹ ਡਰਦੀ ਆ ਉੱਪਰੇ ਬੰਦੇ ਤੋਂ। ਤੇ ਕਈ ਵਾਰੀ ਡਾਕਟਰ ਦਾ ਵੀ ਹੋ ਜਾਂਦਾ ਵੀ ਕੋਈ ਡਾਕਟਰ ਨਾ ਹੋਵੇ, ਜਿਵੇਂ ਟੀਕੇ ਟੂਕੇ ਲਾਉਣ ਆਉਂਦੇ ਆਗੇ, ਉਹਦਾ ਕਰਕੇ ਵੀ ਪਸ਼ੂ ਡਰਦਾ ਰਹਿੰਦਾ ਗਾ। ਐਂ ਕਰਕੇ ਇਹ ਡਰਦੀ ਹੈਗੀ ਤੇ ਊਂ ਸੀਲ ਹੈਗੀ। ਤੇ ਥਣ ਤੁਸੀਂ ਦੇਖ ਸਕਦੇ ਹੋ, ਬਹੁਤ ਬਹੁਤ ਵਧੀਆ ਹੈਗੇ। ਥਣ ਦੇਖ ਸਕਦੇ ਹੋ ਬਹੁਤ ਵਧੀਆ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਤੇ ਥਣਾਂ 'ਚ ਸਪੇਸ ਵੀ ਚੰਗੀ ਆ। ਆਰਡਰ ਇਹਨੇ ਹਜੇ ਬਣਾਉਣਾ ਚਾਲੂ ਕਰਿਆ ਹੀ ਹੈਗਾ, ਹਫਤਾ ਪਿਆ ਹੈਗਾ ਹਜੇ। ਤੇ ਬਾਕੀ ਇਹ ਆਰਡਰ ਮੌਕੇ ਤੇ ਹੀ ਤਿਆਰ ਕਰ ਦੇਣਾ ਬਾਈ ਕਹਿੰਦੇ। ਬਾਕੀ ਜੋ ਡਿਟੇਲ ਹੋਊਗੀ ਉਹ ਸਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਸਾਰੀ ਡਿਟੇਲ ਤੋਂ ਬਾਅਦ ਆਪਾਂ ਤੁਹਾਨੂੰ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਡਰਦੀ ਆ ਜੇ ਤੁਰੀ ਤਾਂ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਆਪਾਂ ਇਹਦੀ ਡਿਟੇਲ ਲੈਂਦੇ ਹਾਂ ਸਾਰੀ। ਆਜੋ ਜੀ, ਇੱਥੇ ਆਜੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ।
ਬਲਵੀਰ ਸਿੰਘ।
ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਕੋਈ ਹੈਗੀ?
ਹਾਂਜੀ ਹਾਂਜੀ ਹਾਂਜੀ, ਘਰ ਦੀ, ਘਰ ਦੀ।
ਠੀਕ ਹੈ। ਤੇ ਇਸ ਵਾਰ ਕਿਹੜਾ ਸੂਆ ਸੂਣਾ ਨੇ?
ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ। ਤੇ ਪਹਿਲਾਂ ਵਾਲੇ ਸੂਏ 'ਚ ਆਪਾਂ ਜਾਨੀ ਚੋਈ ਆ, ਘਰੇ ਸੀ ਆਪਣੇ?
ਹਾਂਜੀ ਹਾਂਜੀ। ਹਾਂਜੀ, ਘਰੇ ਘਰੇ, ਮਗਰ ਝੋਟੀ ਸੀ, ਬਹੁਤ ਵਧੀਆ ਕੱਟੀ।
ਠੀਕ ਹੈ ਜੀ, ਪਹਿਲੇ ਸੂਏ ਦੀ ਕੱਟੀ ਹੈਗੀ।
ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ ਇਸ ਵਾਰ ਦੂਜਾ ਸੂਆ ਸੂਣਾ ਮਤਲਬ, ਤੇ ਪਹਿਲੇ ਸੂਏ ਪਰ ਇਹਨੇ ਕਿੰਨਾ ਦੁੱਧ ਦਿੱਤਾ ਆਪਣੇ ਕੋਲੇ?
ਦੁੱਧ ਨੇ ਦਿੱਤਾ ਜੀ ਬਾਰਾਂ ਤੋਂ ਸਾਢੇ ਬਾਰਾਂ, ਬਾਰਾਂ ਲੀਟਰ ਦਿੱਤਾ।
ਬਾਰਾਂ ਸਾਢੇ ਬਾਰਾਂ ਪਹਿਲੇ ਸੂਏ ਦਿੱਤਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਸ ਵਾਰ ਵੀ ਫਿਰ ਵਧੀਆ ਚੰਗੀ ਉਮੀਦ ਆ ਨਾ?
ਹਾਂਜੀ ਹਾਂਜੀ, ਐ ਤਾਂ ਪੰਦਰਾਂ ਸੋਲਾਂ ਲੀਟਰ ਦੇਊ ਹੱਸ ਕੇ।
ਅੱਛਾ, ਪੰਦਰਾਂ ਸੋਲਾਂ ਦੀ ਉਮੀਦ ਹੈ ਇਸ ਵਾਰ।
ਹਾਂਜੀ ਹਾਂਜੀ।
ਠੀਕ ਹੈ। ਤੇ ਚੋਣ ਚ ਕਿਵੇਂ ਰਹੀ ਹੈਗੀ, ਵਧੀਆ ਰਹੀ ਹੈਗੀ?
ਵਧੀਆ ਜੀ ਵਧੀਆ, ਕੋਈ ਚੋਲੇ, ਬੁੜੀ ਚੋਲੇ, ਬੰਦਾ ਚੋਲੇ।
ਸੀਲ ਰਹੀ ਹੈਗੀ?
ਹਾਂ, ਸੀਲ, ਹਾਂ।
ਤੇ ਦੁੱਧ ਲੰਮਾ ਸਮਾਂ ਦੇ ਗਈ ਸੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਜਿਹੜਾ ਇਹਦੇ ਸੀਮਨ ਲੱਗਿਆ ਉਹਦੇ ਬਾਰੇ ਆਪਾਂ ਨੂੰ ਜਾਣੀ ਪਤਾ ਨਹੀਂ ਹਨਾ?
ਨਹੀਂ, ਅਬ ਉਹਦੇ ਬਾਰੇ ਬਸ ਡਾਕਟਰ ਨੂੰ ਹੀ ਪਤਾ ਹੈ।
ਠੀਕ ਹੈ। ਦੋਸਤੋ ਸੀ ਸੀਮਨ ਬਾਰੇ ਇਹਨਾਂ ਬਾਈਆਂ ਨੂੰ ਪਤਾ ਨਹੀਂਗਾ, ਤੇ ਜਿਹੜਾ ਸੀਮਨ ਲੱਗਿਆ ਉਹ ਮੈਂ ਡਾਕਟਰ ਤੋਂ ਫੋਨ ਲਾ ਕੇ ਕਨਫਰਮ ਕਰਿਆ ਸੀਗਾ, ਤੇ ਉਹ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦਾ ਸੀਮਨ ਲੱਗਿਆ ਵਾ, ਜਾਂ ਤਾਂ ਨਾਗ ਦਾ ਜਾਂ ਪਿਸਟਲ, ਇਹਨਾਂ ਦੋਵਾਂ ਚੋਂ ਇੱਕ ਸੀਮਨ ਲੱਗਿਆ ਵਾ, ਨਾਗ ਜਾਂ ਪਿਸਟਲ, ਇਹਨਾਂ ਦੋਵਾਂ ਚੋਂ।
ਹਾਂ, ਵਧੀਆ ਲਵਾਇਆ, ਮੈਂ ਨਹੀਂ ਗੱਲ।
ਤੇ ਸੀਮਨ ਬਹੁਤ ਚੰਗਾ ਲੱਗਿਆ ਵਾ, ਉਹ ਮੈਂ ਡਾਕਟਰ ਤੋਂ ਕਨਫਰਮ ਕਰ ਲਿਆ। ਇਹਨਾਂ ਦੋਨਾਂ ਸੀਮਨਾਂ ਚੋਂ ਹੀ ਇੱਕ ਸੀਮਨ ਲੱਗਿਆ ਵਾਗਾ। ਤੇ ਰੇਟ ਆਪਾਂ ਕਿੰਨਾ ਕਰਦੇ ਆ ਇਹਦਾ ਜੀ?
ਰੇਟ ਤਾਂ ਜੀ ਮੌਕੇ ਦਾ ਹੀ ਆ, ਕਿ ਵੇਖੋ ਪਹਿਲਾਂ।
ਠੀਕ ਹੈ ਵੀ ਰੇਟ ਮੌਕੇ ਤੇ ਕਰ ਲਓਗੇ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਰੇਟ ਦੋਸਤੋ ਹਜੇ ਤਕਰੀਬਨ ਕੋਈ ਤੈਅ ਨਹੀਂ ਕਰਿਆਗਾ, ਤੇ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਹੈ ਤੇ ਰੇਟ ਕਨਫਰਮ ਹੋ ਜਾਊਗਾ ਉਦੋਂ ਨੂੰ। ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ। ਬਾਕੀ ਇੱਥੇ ਆ ਕੇ ਆਦੀ ਤਸੱਲੀ ਕਰ ਲਿਓ ਫੁੱਲ, ਇੱਥੇ ਆ ਕੇ ਆਦੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਤੇ ਝੋਟੀ ਆਪਾਂ ਤੁਹਾਨੂੰ ਕੇਰਾਂ ਦਿਖਾ ਦਈਏ ਵੀ ਡਰਦੀ ਆ, ਬਸ ਉਹੀ ਗੱਲ ਆ ਗਈ। ਤੇ ਫੇਸ ਸੋਹਣਾ ਗਾ, ਸਿੰਗ ਜ਼ਰੂਰ ਥੋੜੇ ਜਿਹੇ ਖੁੱਲੇ ਹੈਗੇ, ਬਾਕੀ ਚੰਗੀ ਆ, ਕੱਦ ਕਾਠ ਬਹੁਤ ਆਗਾ, ਚੰਗੀ ਸੰਭੀ ਬਲੀ ਆ ਸਾਰੇ ਪੱਖਾਂ ਤੋਂ, ਬਾਕੀ ਚੰਗੀ ਆ, ਸਾਫ ਸੁਥਰੀ ਆ। ਤੇ ਹਜੇ ਕਾਫੀ ਦਿਨ ਇਹਦੇ ਬਾਕੀ ਆਗੇ। ਬਾਕੀ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ, ਥਾਣਾ ਦਾ ਸਾਈਜ਼ ਬਹੁਤ ਸੋਹਣਾ ਗਾ, ਇੱਕੋ ਜਿਹੇ ਥਾਣ ਆਗੇ। ਮੈਂ ਇਹਦਾ ਵੀ ਚੰਗਾ ਆਰਡਰ ਤਿਆਰ ਕਰੂਗੀ। ਤੇ ਬਾਕੀ ਤਸੱਲੀ ਸਾਰੇ ਪੱਖਾਂ ਤੋਂ ਅੱਗੇ ਤੁਸੀਂ ਕਰਨੀ ਆ। ਦਿਨ ਕਿੰਨੇ ਕ ਪਏ ਆ ਇਹਦੇ?
ਦਿਨ ਪਏ ਅੱਠ ਦਸ, ਦਸ ਦਿਨ ਲੈ ਜੂ।
ਅੱਠ ਦਸ ਦਿਨ ਲੈ ਜੂ ਹਜੇ ਹਨਾ? ਠੀਕ ਹੈ, ਕਾਫੀ ਦਿਨ ਪਏ ਆ। ਤੇ ਬਾਕੀ ਤੁਹਾਨੂੰ ਡਿਟੇਲ ਆਪਾਂ ਤਕਰੀਬਨ ਸਾਰੀ ਲੈਤੀ, ਤੇ ਹੁਣ ਆਪਾਂ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਜੇ ਨਾ ਡਰੀ, ਥੋੜਾ ਜਿਹਾ ਡਰਦੀ ਲੱਗਦੀ ਆ ਨਾ। ਮੈਂ ਦੋਸਤੋ ਦੂਰ ਰਹਿਣਾ ਕਿਉਂਕਿ ਮੈਥੋਂ ਡਰਦੀ ਆ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਤੁਰਦੀ ਨੂੰ ਚੈੱਕ ਕਰ ਸਕਦੇ ਹੋਗੇ। ਆਪਾਂ ਥੋੜਾ ਜ਼ੂਮ ਕਰਕੇ ਨੇੜੇ ਕਰ ਲੈਂਦੇ ਆਂਗੇ।
ਹੋ ਹੋ ਹੋ
ਬਾ ਮੋੜ ਲਿਆਓ ਜੇ ਆਉਂਦੀ ਹੈ ਤਾਂ ਇੱਧਰ। ਥੋੜਾ ਜਿਹਾ ਪਸ਼ੂਆਂ ਦਾ ਕਰਕੇ ਵੀ ਹੋ ਜਾਂਦਾ ਗਾ, ਤੇ ਪਸ਼ੂਆਂ 'ਚ ਜਾਣਾ ਚਾਹੁੰਦੀ, ਇੱਧਰ ਪਾਸੇ ਬੰਨ ਲਈ ਸੀਗੀ।
ਹੱਕਣੀ ਪਊ ਮੜੀ ਜੀ।
ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ, ਆਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਮੈਂ ਜ਼ਿਆਦਾ ਨੇੜੇ ਨਹੀਂ ਜਾਂਦਾ, ਪਸ਼ੂ ਡਰ ਜਾਂਦਾ, ਕਈ ਵਾਰੀ ਸੱਟ ਫੇਟ ਵੱਜਣ ਦਾ ਡਰ ਰਹਿੰਦਾ।
ਮਿੱਠੇ ਮੂੰਹ ਮੇਰੇ।
ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਕਰ ਸਕਦੇ ਹੋ ਤੇ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਦੇ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।